ਸਤਿ ਸ਼੍ਰੀ ਅਕਾਲ ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਆ। ਤੇ ਗਾਇਜ਼, ਮੈਂ ਸ਼ਾਮ ਦੀ ਰੋਟੀ ਬਣਾ ਲਈ ਆ ਤੇ ਬੱਚਿਆਂ ਦੀ ਫਰਮਾਇਸ਼ ਆ ਗਈ ਸੀਗੀ ਕਿ ਮੰਮਾ ਗਾਜਰ ਦਾ ਹਲਵਾ ਬਣਾ ਕੇ ਖਵਾਓ, ਕਿਉਂਕਿ ਇਹਦੇ ਪਾਪਾ ਰਾਤੀ ਲੈ ਕੇ ਆਏ ਸੀ ਗਾਜਰਾਂ ਤੇ ਉਹ ਤਾਂ ਲੈ ਕੇ ਆਏ ਸੀ ਸਬਜ਼ੀ ਬਣਾਉਣ ਵਾਸਤੇ, ਤੇ ਬਟ ਬੱਚੇ ਕਹਿ ਰਹੇ ਆ ਕਿ ਮੰਮਾ ਗਾਜਰ ਦਾ ਹਲਵਾ ਬਣਾ ਕੇ ਖਵਾਓ। ਤੇ ਮੈਂ ਕਦੀ ਬਣਾਇਆ ਨਹੀਂ ਗਾਜਰ ਦਾ ਹਲਵਾ, ਫਸਟ ਟਾਈਮ ਬਣਾਉਣ ਜਾ ਰਹੀ ਆ। ਤੇ ਇੱਧਰ ਮੈਂ ਕਿਲੋ ਗਾਜਰਾਂ ਕੱਦੂਕਸ ਕਰ ਲਈਆਂ ਆ ਤੇ ਚਲੋ ਬਣਾਉਂਦੇ ਆ। ਅੱਜ ਪਹਿਲੀ ਵਾਰੀ ਬਣਾਉਂਦੇ ਆ, ਦੇਖੀਏ ਕਿੱਦਾਂ ਦਾ ਬਣਦਾ ਆ। ਤੇ ਮੇਰੇ ਚੈਨਲ ਨੂੰ ਕਰਿਆ ਕਰੋ ਸਪੋਰਟ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ ਸਾਡੇ ਵਲੋਗਸ ਨੂੰ। ਤੇ ਚਲੋ ਸਟਾਰਟ ਕਰਦੇ ਆ ਗਾਜਰ ਦਾ ਹਲਵਾ ਬਣਾਉਣਾ। ਗਾਇਸ, ਇੱਧਰ ਹੋ ਗਈਆਂ ਆਪਣੀਆਂ ਗਾਜਰਾਂ ਕੱਦੂਕਸ ਤੇ ਮੈਂ ਕੜਾਈ ਧਰ ਦਿੱਤੀ ਆ ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਦੇਸੀ ਘੇ। ਇਹ ਵੀ ਮੈਂ ਵੀਡੀਓ ਦੇਖੀ ਸੀਗੀ, ਤਾਂ ਕਰਕੇ ਉਸ ਤੋਂ ਦੇਖ ਕੇ ਮੈਂ ਬਣਾ ਰਹੀ ਹਾਂ, ਕਿਉਂਕਿ ਮੈਨੂੰ ਬਣਾਉਣਾ ਨਹੀਂ ਆਉਂਦਾ, ਮੈਂ ਕਦੀ ਬਣਾਇਆ ਨਹੀਂ। ਵੈਸੇ ਬਣਾ ਤਾਂ ਲਈਦਾ ਸਾਰਾ ਕੁਝ ਦੇਖ ਕੇ, ਬਟ ਬਣਾਇਆ ਨਹੀਂ ਕਦੀ, ਫਸਟ ਟਾਈਮ ਬਣਾ ਰਹੀ ਹਾਂ। ਤੇ ਚਲੋ ਮੈਂ ਪਹਿਲਾਂ ਪਾ ਲਵਾਂ ਘੇ, ਕਿਉਂਕਿ ਜੰਮਿਆ ਪਿਆ ਘੇ ਮੇਰੇ ਤੋਂ ਕੱਢਣਾ ਔਖਾ ਹੋ ਰਿਹਾ। ਮੈਂ ਕੱਢ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਬਲੌਗ 'ਚ ਅੱਗੇ ਕਿੱਦਾਂ ਬਣਾਉਣਾ ਮੈਂ। ਆਹ ਦੇਖੋ ਗਾਇਸ, ਆਹ ਵਾਲੇ ਮੈਂ ਵੱਡੇ ਦੋ ਚਮਚ ਦੇਸੀ ਘੇ ਦੇ ਪਾ ਲਏ ਆ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਗਰ ਗਾਜਰਾਂ ਜਿਹੜੀਆਂ ਕੱਦੂਕਸ ਕੀਤੀਆਂ ਹੋਈਆਂ ਆ। ਤੇ ਇਹ ਜਿਹੜਾ ਦੇਸੀ ਘੇ ਮੈਂ ਵਿੱਚ ਪਾਇਆ ਨਾ, ਇਹ ਵੀ ਮੈਂ ਘਰ ਹੀ ਬਣਾਇਆ। ਜਿਹੜਾ ਮਲਾਈ ਲਗਾ ਲਾਨੀ ਹੈ ਨਾ ਰੋਜ਼ ਦੁੱਧ ਤੋਂ, ਉਹਨੂੰ ਜੋੜ ਕੇ ਫਿਰ ਮੈਂ ਉਹਦਾ ਹਫਤੇ ਬਾਅਦ ਦੇਸੀ ਘੀ ਕੱਢ ਲੈਂਦੀ ਆ, ਖਾਣ ਜੋਗਾ ਬੱਚਿਆਂ ਦੇ ਨਿਕਲ ਜਾਂਦਾ ਆ। ਤੇ ਹੁਣ ਆਪਾਂ ਪਾਵਾਂਗੇ ਥੋੜ੍ਹੀਆਂ ਥੋੜ੍ਹੀਆਂ ਕਰਕੇ ਗਾਜਰਾਂ। ਲਓ ਵੀ ਗਾਇਸ, ਆਪਾਂ ਸਾਰੀਆਂ ਪਾ ਦਿੱਤੀਆਂ ਗਾਜਰਾਂ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਇਹਨਾਂ 'ਚ ਪਾਣੀ ਆ ਗਾਜਰਾਂ 'ਚ ਸੁਕਾ ਲੈਣਾ। ਥੋੜ੍ਹੀ ਕੁ ਦੇਰ ਇੱਦਾਂ ਹੀ ਆਪਾਂ ਪੱਕਣ ਦੇਵਾਂਗੇ ਇਹਨਾਂ ਨੂੰ, ਫਿਰ ਪਾਵਾਂਗੇ ਦੁੱਧ, ਚੀਨੀ ਵਗੈਰਾ। ਉਨੀ ਦੇਰ ਆਪਾਂ ਇਹਨਾਂ ਨੂੰ ਢੱਕ ਦਿੰਦੇ ਆ, ਪੱਕਣ ਦਿੰਦੇ ਆ ਤੇ ਆਪਾਂ ਡਰਾਈ ਫਰੂਟ ਕੱਟ ਲੈਂਦੇ ਆ। ਉਹ ਵੀ ਗਾਇਸ, ਆਪਾਂ ਡਰਾਈ ਫਰੂਟ ਕੱਢ ਲਏ ਆ ਜਿਹੜੇ ਜਿਹੜੇ ਆਪਾਂ ਪਾਣੇ ਆ ਇਹਦੇ ਵਿੱਚ। ਕੁਛ ਬਦਾਮ ਪਾ ਲਵਾਂਗੇ, ਕੁਛ ਕਾਜੂ ਤੇ ਕਿਸ਼ਮਿਸ਼ ਆਪਣੇ ਕੋਲ ਹੈਗੀ ਆ। ਪਹਿਲਾਂ ਕੁਛ ਸਵੇਰ ਵਾਸਤੇ ਭੇ ਦਿੰਦੇ ਆ। ਹਾਂਜੀ ਗਾਇਸ, ਆਪਾਂ ਬਦਾਮ ਤੇ ਦੋ ਅੰਜੀਰ ਮੈਂ ਭੇਂ ਦਿੱਤੀ ਆ ਤੇ ਇੱਧਰ ਮੈਂ ਕੱਢ ਲਏ ਸੀਗੇ ਜਿਹੜੇ ਆਪਾਂ ਉਹਦੇ ਵਿੱਚ ਕੱਟ ਕੇ ਪਾਣੇ ਆ ਡਰਾਈ ਫਰੂਟ। ਹਾਂਜੀ ਗਾਇਸ, ਸਾਗ ਬਣ ਕੇ ਆ ਗਿਆ ਸੀਗਾ। ਸਾਹਮਣੇ ਵੱਡੇ ਭਾਜੀ ਉਹਨਾਂ ਨੇ ਸਾਗ ਬਣਾਇਆ ਸੀਗਾ ਤੇ ਉਹ ਬਣਾ ਕੇ ਉਹਨਾਂ ਨੇ ਭੇਜ ਦਿੱਤਾ। ਸਵੇਰੇ ਆਪਾਂ ਇਹਨੂੰ ਤੁੜਕਾਂਗੇ। ਇੱਧਰ ਦੇਖ ਲਈਏ ਇੱਕ ਵਾਰੀ ਗਾਜਰਾਂ ਨੂੰ। ਵਿੱਚ ਵਿੱਚ ਤੁਸੀਂ ਹਿਲਾਉਂਦੇ ਰਹਿਣਾ, ਨਹੀਂ ਤਾਂ ਸੜ ਸਕਦੀਆਂ। ਜਿਨ੍ਹਾਂ ਨੇ ਵੀ ਸਾਡਾ ਬਲੌਗ ਦੇਖ ਕੇ ਬਣਾਉਣਾ ਹੋਊਗਾ ਗਾਜਰ ਦਾ ਹਲਵਾ, ਉਹਨਾਂ ਲਈ ਕਹਿ ਰਹੀ ਹਾਂ ਮੈਂ ਇਹ।
ਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਹਾਂਜੀ ਗਾਇਜ਼, ਜਦ ਦੀਆਂ ਸਰਦੀਆਂ ਸ਼ੁਰੂ ਹੋਈਆਂ ਮੈਂ ਤਾਂ ਇੱਕ ਵਾਰੀ ਵੀ ਸਾਗ ਘਰੇ ਨਹੀਂ ਬਣਾਇਆ। ਤਿੰਨ ਚਾਰ ਵਾਰ ਭਾਜੀ ਹੁਣਾਂ ਨੇ ਬਣਾਇਆ ਹੈ ਤੇ ਉਹਨਾਂ ਨੇ ਬਣਾ ਕੇ ਸਾਡੇ ਘਰੇ ਭੇਜ ਦਿੱਤਾ ਆ। ਤੇ ਆਪਾਂ ਦੋ ਵਾਰੀ ਉਹਨੂੰ ਤੜਕਾ ਲਾ ਲਈਦਾ ਆ, ਦੋ ਦਿਨ ਖਾ ਲਈਦਾ ਆ ਆਪਾਂ ਸਾਗ, ਵਿੱਚ ਨਾਲ ਹੋਰ ਸਬਜ਼ੀ ਵੀ ਬਣਾ ਲਈਦੀ ਆ, ਕੁਛ ਇਹ ਵੀ ਸਾਗ ਵੀ ਖਾ ਲਈਦਾ। ਅੰਸ਼ ਦੇ ਇਹਦੇ ਪਾਪਾ ਬਹੁਤ ਜ਼ਿਆਦਾ ਸ਼ੌਕੀਨ ਆ ਸਾਗ ਦੇ, ਐਂਜਲ ਤਾਂ ਖਾਂਦੀ ਨਹੀਂ ਬਿਲਕੁਲ ਵੀ। ਹੁਣ ਸਵੇਰੇ ਤੜਕਾ ਲਾਵਾਂਗੇ ਤੇ ਬੱਚਿਆਂ ਦੇ ਅੰਸ਼ ਦੇ ਟਿਫਨ 'ਚ ਤਾਂ ਇਹ ਨਹੀਂ ਪਾਵਾਂਗੀ, ਐਂਜਲ ਲਈ ਹੁਣ ਕੁਛ ਹੋਰ ਬਣਾਉਣਾ ਪਊਗਾ ਮੈਨੂੰ, ਮੈਂ ਦੇ ਆਂਦੀ। ਤੇ ਇੱਧਰ ਆਪਣੇ ਡਰਾਈ ਫਰੂਟ ਵੀ ਕੱਟ ਹੋ ਗਏ ਸੀਗੇ। ਗਾਇਜ਼ ਮੇਰੇ ਨਾ ਵਲੋਗਸ ਤੇ ਵਿਊਜ਼ ਬਹੁਤ ਘੱਟ ਆ ਰਹੇ ਆ, ਇਸ ਕਰਕੇ ਮੈਂ ਹੁਣ ਹਫਤੇ ਦੇ ਵਿੱਚ ਇੱਕ ਵਲੋਗ ਬਣਾਇਆ ਕਰਾਂਗੀ। ਤੇ ਅਗਰ ਸਾਡੇ ਵਲੋਗਸ ਨੂੰ ਜ਼ਿਆਦਾ ਪਿਆਰ ਦਓਗੇ ਤਾਂ ਫਿਰ ਦੇਖਾਂਗੇ ਡੇਲੀ ਦੇ ਡੇਲੀ ਬਣਾ ਲਿਆ ਕਰਾਂਗੇ। ਤੇ ਵੱਧ ਤੋਂ ਵੱਧ ਸਾਡੇ ਵਲੋਗਸ ਨੂੰ ਦੇਖਿਆ ਕਰੋ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਇੱਥੇ ਤੱਕ ਆਏ ਆ, ਤੇ ਅੱਗੇ ਵੀ ਸਪੋਰਟ ਬਣਾਈ ਰੱਖਿਓ ਸਾਡੇ ਨਾਲ। ਤੇ ਡਰਾਈ ਫਰੂਟ ਮੈਂ ਕੱਟ ਲਏ ਆ, ਇੱਕ ਵਾਰੀ ਚੈੱਕ ਕਰ ਲੈਂਦੇ ਆਪਾਂ ਗਾਜਰਾਂ ਨੂੰ ਫਿਰ ਤੋਂ। ਗਾਜਰਾਂ ਆਪਣੀਆਂ ਸੌਫਟ ਹੋ ਗਈਆਂ, ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਦੁੱਧ। ਗਾਇਜ਼ ਦੁੱਧ ਲਿਆਂਦਾ ਸੀ ਆਪਾਂ ਡੇਢ ਕਿਲੋ ਤੇ ਅੱਧਾ ਕਿਲੋ ਨੂੰ ਮੈਂ ਪਹਿਲਾਂ ਹੀ ਜਾਗ ਲਾ ਦਿੱਤਾ। ਬੱਚਿਆਂ ਨੇ ਬਾਅਦ ਚ ਦੱਸਿਆ ਵੀ ਮੰਮਾ ਅਸੀਂ ਗਾਜਰ ਦਾ ਹਲਵਾ ਖਾਣਾ। ਤੇ ਹੁਣ ਆਪਾਂ ਜਿਹੜੀ ਥੋੜ੍ਹੀ ਬਹੁਤੀ ਮਲਾਈ ਆਈ ਹੈ ਇਹ ਵੀ ਆਪਾਂ ਵਿੱਚ ਹੀ ਪਾ ਦੇਣੀ ਇਹਦੇ। ਤੇ ਆਹ ਦੇਖੋ ਉਹ ਬਾਹਰ ਡੁੱਲ ਗਿਆ, ਥੋੜ੍ਹਾ ਜਿਹਾ ਰੱਖ ਲੈਣਾ, ਸਵੇਰ ਨੂੰ ਆਪਾਂ ਜੂਸ ਬਣਾਉਣਾ ਹੁੰਦਾ ਆ, ਬੱਚਿਆਂ ਦੇ ਸਕੂਲ ਜਾਣ ਤੋਂ ਪਹਿਲਾਂ ਉਹਨਾਂ ਨੂੰ ਪਿਲਾਉਣਾ ਹੁੰਦਾ। ਚਾਹ ਮੈਂ ਬੰਦ ਕਰ ਦਿੱਤੀ ਹੈ ਬਿਲਕੁਲ ਬੱਚਿਆਂ ਦੀ, ਤੇ ਹੁਣ ਡੇਲੀ ਇਹਦੇ ਪਾਪਾ ਜੂਸ ਹੀ ਬਣਾਉਂਦੇ ਆ ਬੱਚਿਆਂ ਨੂੰ, ਤੇ ਆਪ ਵੀ ਅਸੀਂ ਜੂਸ ਹੀ ਪੀਦਾ ਆ। ਸਵੇਰ ਨੂੰ ਚਾਹ ਬੰਦ ਕਰਤੀ ਬਿਲਕੁਲ, ਦੁਪਹਿਰ ਨੂੰ ਪੀਦੀ ਆ ਬਸ ਥੋੜ੍ਹੀ ਥੋੜ੍ਹੀ। ਤੇ ਲਓ ਵੀ ਗਾਇਸ ਮੈਂ ਪਾ ਦਿੱਤਾ ਆ ਦੁੱਧ, ਤੇ ਹੁਣ ਆਪਾਂ ਇਹਨੂੰ ਵੀ ਪਕਾਵਾਂਗੇ। ਤੇ ਚੀਨੀ ਮੈਂ ਇੱਧਰ ਅੱਧਾ ਕਿਲੋ ਮੰਗਵਾ ਲਈ ਸੀਗੀ, ਕਿਉਂਕਿ ਅਸੀਂ ਹੁਣ ਚੀਨੀ ਵੀ ਬੰਦ ਕੀਤੀ ਹੋਈ ਆ। ਜਗ੍ਹਾ ਹੁਣ ਮੈਂ ਸ਼ੱਕਰ ਵਗੈਰਾ ਜ਼ਿਆਦਾ ਯੂਜ਼ ਕਰਦੀ ਹਾਂ। ਜੂਸ ਦੇ ਵਿੱਚ ਅਸੀਂ ਸ਼ੱਕਰ ਪੀ ਪਾ ਕੇ ਪੀ ਲਈਦੀ ਆ, ਅਗਰ ਦੁੱਧ ਪੀਣਾ ਆ ਤਾਂ ਵੀ ਅਸੀਂ ਸ਼ੱਕਰ ਪਾ ਕੇ ਪੀ ਲਈਦਾ ਆ। ਤੇ ਜਦੋਂ ਮੈਂ ਚਾਹ ਬਣਾਉਣੀ ਹੁੰਦੀ ਆ ਉਹਦੇ ਲਈ ਮੈਂ ਦੇਸੀ ਗੁੜ ਲਿਆ ਕੇ ਰੱਖਿਆ ਹੋਇਆ ਆ, ਤੇ ਚਾਹ ਆਪਾਂ ਦੇਸੀ ਗੁੜ ਦੀ ਬਣਾਈ ਦੀ ਆ। ਸ਼ੱਕਰ ਬਿਲਕੁਲ ਬੰਦ ਕੀਤੀ ਆ, ਬਟ ਹਲਵੇ ਦੇ ਵਿੱਚ ਪਾਉਣ ਦੇ ਲਈ ਮੈਂ ਅੱਧਾ ਕਿਲੋ ਇਹ ਚੀਨੀ ਮੰਗਵਾ ਲਈ ਸੀ। ਆਪਾਂ ਇਹਦੇ ਵਿੱਚ ਵੀ ਥੋੜ੍ਹੀ ਪਾਣੀ ਆ, ਸਾਰੀ ਨਹੀਂ ਪਾਣੀ। ਤੇ ਚਲੋ ਗਾਇਸ ਬੰਦ ਬਣੇ ਰਹੋ ਬਲੌਗ ਦੇ ਨਾਲ। ਤੇ ਇੱਧਰ ਆਪਣਾ ਦੁੱਧ ਵੀ ਉਬਾਲੀ ਮਾਰਨ ਲੱਗ ਗਿਆ, ਤੇ ਫਿਰ ਪਾਵਾਂਗੇ ਇਹਦੇ ਵਿੱਚ ਡਰਾਈ ਫਰੂਟ ਤੇ ਚੀਨੀ। ਦੁੱਧ ਆਪਣਾ ਚੰਗੀ ਤਰ੍ਹਾਂ ਹੋ ਗਿਆ ਸੀਗਾ ਇਹਦੇ ਵਿੱਚ, ਤੇ ਮੈਂ ਪਾ ਰਹੀ ਹਾਂ ਚੀਨੀ। ਮੈਂ ਤਾਂ ਅੰਦਾਜ਼ੇ ਦੇ ਨਾਲ ਹੀ ਪਾ ਰਹੀ ਹਾਂ ਬਸ, ਜਿਹਦੇ ਨਾਲ ਬਸ ਮਿੱਠਾ ਹੋ ਜਾਵੇ, ਜ਼ਿਆਦਾ ਮਿੱਠਾ ਵੀ ਨਹੀਂ ਚਾਹੀਦਾ ਆਪਾਂ ਨੂੰ। ਬਸ ਘਟੂਗਾ ਤਾਂ ਆਪਾਂ ਸ਼ੱਕਰ ਪਾ ਲਵਾਂਗੇ।
ਤੇ ਹੁਣ ਆਪਾਂ ਇਹਨੂੰ ਢੱਕਣ ਲਾ ਕੇ ਥੋੜੀ ਦੇਰ ਹੋਰ ਪਕਾਵਾਂਗੇ। ਹਾਂਜੀ ਗਾਇਸ, ਜਿਹੜਾ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਆ ਗਾਜਰ ਦਾ ਹਲਵਾ ਨਾ, ਉਹਦੇ ਵਿੱਚ ਤਾਂ ਮਾਵਾ ਵਗੈਰਾ ਵੀ ਪਾਇਆ ਹੁੰਦਾ ਉਹਨਾਂ ਨੇ, ਖੋਆ ਵਗੈਰਾ ਪਾਇਆ ਹੁੰਦਾ ਆ। ਤੇ ਆਪਾਂ ਖੋਆ ਮੰਗਾਇਆ ਨਹੀਂ ਕਿਉਂਕਿ ਐਟ ਏ ਟਾਈਮ ਤਾਂ ਆਪਾਂ ਬਣਾਉਣ ਲੱਗੇ ਆ ਗਾਜਰ ਦਾ ਹਲਵਾ। ਪਹਿਲਾਂ ਦੱਸਿਆ ਹੁੰਦਾ ਬੱਚਿਆਂ ਨੇ ਤਾਂ ਸ਼ਾਮੀ ਮੈਂ ਮੰਗਵਾ ਲੈਂਦੀ। ਤੇ ਹੁਣ ਇਹਦੇ ਪਾਪਾ ਵੀ ਹੈ ਨਹੀਂ ਸੀਗੇ ਘਰ, ਇਸ ਕਰਕੇ ਮੈਂ ਇੱਦਾਂ ਹੀ ਬਣਾ ਰਹੀ ਹਾਂ। ਚਲੋ ਆਪਾਂ ਦੇਸੀ ਘੀ ਡਰਾਈ ਫਰੂਟ ਵਗੈਰਾ ਤਾਂ ਪਾਉਣਾ ਹੀ ਆ ਸਾਰਾ ਕੁਛ। ਜਲਦੀ ਹੀ ਆਪਾਂ ਪਿੰਨੀਆਂ ਵੀ ਬਣਾਵਾਂਗੇ ਤੇ ਉਹਦਾ ਵੀ ਵਲੋਗ ਆਪਾਂ ਪਾਵਾਂਗੇ। ਤੇ ਖੁਸ਼ਬੂ ਤਾਂ ਜਿੱਦਾਂ ਬਾਜ਼ਾਰੂ ਆਉਂਦੇ ਗਜਰੇਲੇ ਦੀ ਆਉਂਦੀ ਆ, ਉੱਦਾਂ ਦੀ ਆ ਰਹੀ ਆ ਖੁਸ਼ਬੂ ਤਾਂ ਮੈਨੂੰ। ਚਲੋ ਥੋੜ੍ਹੀ ਜਿਹੀ ਆਪਾਂ ਡਰਾਈ ਫਰੂਟ ਪਾਉਣ ਲੱਗੇ ਆ ਹੁਣ। ਆ ਦੇਖੋ, ਐਂਜਲ ਨੂੰ ਕਿਸ਼ਮਿਸ਼ ਜ਼ਿਆਦਾ ਪਸੰਦ ਆ, ਇਸ ਕਰਕੇ ਕਿਸ਼ਮਿਸ਼ ਵੀ ਪਾ ਰਹੀ ਹਾਂ ਮੈਂ। ਆ ਦੇਖੋ ਗਾਇਸ, ਆਪਾਂ ਇਹਨੂੰ ਦੁੱਧ ਨੂੰ ਸੁਕਾ ਦੇਣਾ, ਤਾਂ ਆਪਾਂ ਪੂਰਾ ਸੁਕਾ ਦੇਣਾ ਇਹਦੇ ਵਿੱਚ। ਥੋੜ੍ਹੇ ਜਿਹੇ ਮੈਂ ਰੱਖ ਲਿਆ, ਮੈਂ ਕਿਹਾ ਉੱਪਰ ਦੀ ਜਦੋਂ ਖਾਣੇ ਆ ਉਦੋਂ ਉੱਪਰ ਦੀ ਪਾ ਦੇਵਾਂਗੇ ਕੌਲੀਆਂ ਦੇ ਵਿੱਚ। ਤੇ ਹਾਂਜੀ ਗਾਇਸ, ਮੈਂ ਆ ਗਈ ਸੀਗੀ ਅੰਦਰ, ਮੈਂ ਲੱਗੀ ਸੀ ਅੰਸ਼ ਦਾ ਹੁਣ ਬਿਸਤਰਾ ਕਰਨ। ਲਓ ਵੀ ਗਾਇਸ, ਦੇਖ ਲਈਏ ਆਪਾਂ, ਕਾਫੀ ਟਾਈਮ ਦਾ ਰੱਖਿਆ ਹੋਇਆ, ਮੈਂ ਬਿਲਕੁਲ ਸੇਕ ਘੱਟ ਤੇ ਰੱਖਿਆ ਹੋਇਆ ਹੈ। ਤੇ ਚੰਗੀ ਤਰ੍ਹਾਂ ਆਪਾਂ ਸੁਕਾ ਲਈਏ ਇਹਨੂੰ। ਬਸ ਥੋੜਾ ਥੋੜਾ ਗਿੱਲਾ ਜਿਹਾ ਆ ਜੇ, ਪੰਜ ਕੁ ਮਿੰਟ ਤੱਕ ਉਹ ਵੀ ਐਨ ਵਧੀਆ ਹੋ ਜਾਣਾ ਉਹ ਵੀ। ਤੁਹਾਨੂੰ ਮੈਂ ਲੜਾਨੀ, ਰੁਕ ਜਾਓ ਜਰਾ। ਗਾਇਸ ਕੀ ਆ ਗਿਆ? K F C chicken.
ਚੈੱਕ ਕਰੋ ਤਾਂ ਇੱਕ।
ਠੀਕ ਹੈ।
ਫਸਟ ਟਾਈਮ ਬਣਾਇਆ ਮੈਂ, ਕਿਹੜਾ ਕਦੀ ਬਣਾਇਆ ਗਾਜਰ ਦਾ ਹਲਵਾ। ਬਸ ਥੋੜਾ ਜਿਹਾ ਹੋਰ ਸੁੱਕ ਜਵੇ ਹਨਾ।
ਦੁੱਧ ਹੋਰ ਪਾ ਦੇਣਾ ਸੀ ਜੇ ਪਾਉਣਾ।
ਨਹੀਂ ਨਹੀਂ। ਲਓ ਵੀ ਗਾਇਸ, ਹੋ ਗਿਆ ਆਪਣਾ ਹਲਵਾ ਰੈਡੀ। ਦੁੱਧ ਆਲਮੋਸਟ ਸਾਰਾ ਸੁੱਕ ਗਿਆ ਇਹਦੇ ਵਿੱਚੋਂ ਤੇ ਬਸ ਖਾਣ ਲਈ ਹੋ ਗਿਆ ਹੁਣ ਰੈਡੀ। ਤੇ ਪਾਉਂਦੇ ਆ ਕੌਲੀਆਂ ਦੇ ਵਿੱਚ ਤੇ ਖਾਂਦੇ ਆ ਸਾਰੇ ਜਣੇ। ਉਹ ਵੀ ਗਾਇਸ, ਹੋ ਗਿਆ ਆਪਣਾ ਹਲਵਾ ਰੈਡੀ ਤੇ ਖਾਣ ਲਈ ਪੂਰਾ ਰੈਡੀ ਆ। ਹੁਣੇ ਅਸੀਂ ਰੋਟੀ ਖਾ ਕੇ ਹਟੇ ਆ ਤੇ ਥੋੜਾ ਰੁੱਕ ਕੇ ਖਾਵਾਂਗੇ ਤੇ ਥੋੜਾ ਜਿਹਾ ਟੇਸਟ ਕਰ ਲੈਂਦੀ ਆ। ਬਹੁਤ ਗਰਮ ਆ, ਬਣਿਆ ਬਹੁਤ ਵਧੀਆ। ਮਿੱਠਾ ਆਪਣਾ ਪ੍ਰੋਪਰ ਆ ਇਹਦੇ ਵਿੱਚ ਤੇ ਟੇਸਟੀ ਬਣਿਆ ਕਾਫੀ। ਚਲੋ ਤੁਸੀਂ ਵੀ ਬਣਾਓ ਆਪਣੇ ਘਰੇ। ਜਿਨ੍ਹਾਂ ਨੇ ਸਾਡਾ ਵਲੋਗ ਦੇਖਿਆ, ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਵੀ ਗਾਇਜ਼, ਬਣ ਗਿਆ ਸੀ ਆਪਣਾ ਹਲਵਾ, ਹੋ ਗਿਆ ਸੀਗਾ ਰੈਡੀ ਤੇ ਮੈਂ ਆ ਗਈ ਸੀ ਆਪਣੇ ਕੰਬਲ ਦੇ ਵਿੱਚ ਤੇ ਹੁਣ ਬੈਠ ਕੇ ਖਾਂਦੀ ਆ ਗਰਮਾ ਗਰਮ ਹਲਵਾ। ਤੇ ਤੁਸੀਂ ਵੀ ਜੇ ਖਾਣਾ ਤੇ ਘਰੇ ਜ਼ਰੂਰ ਬਣਾ ਕੇ ਖਾਓ। ਤੇ ਜੇ ਗਾਇਜ਼ ਸਾਨੂੰ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਗੈਰ ਨਾ ਜਾਇਆ ਕਰੋ। ਤੇ ਆਉਂਦੇ ਆ ਫਿਰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ।